ਮੈਂ ਉਹਨੂੰ ਏਦਾਂ ਟਰੀਟ ਕਰਦਾ ਕਿ ਪੈਰੀਂ ਹੱਥ ਲਾਉਣਾ ਪੋਤੀ ਦੇ, ਕੀ ਹਾਲ ਹੈ ਮਾਤਾ ਜੀ, ਜੀ ਆਇਆਂ ਨੂੰ, ਪਿਤਾ ਜੀ, ਜੀ ਆਇਆਂ ਨੂੰ। ਇਹ ਮੇਰੀ ਉਹਨਾਂ ਦੀ ਬੌਂਡਿੰਗ ਹੈ। ਉਹ ਆਇਆ ਓਰੇਨ ਤੇ ਯੂਵੀ ਨੇ ਕਿਹਾ, ਪਾਪਾ ਪੰਜਾਬੀ ਤਾਂ ਸਿਖਾਓ ਇਹਨੂੰ। ਮਹਾ ਮਿੰਟ ਦੋ ਚ। ਕਹਿੰਦਾ ਮੈਨੂੰ ਢਾਈ ਸਾਲ ਹੋ ਗਏ ਪੰਜਾਬੀ ਦਾ ਇੱਕ ਲਫ਼ਜ਼ ਨਹੀਂ ਸਿੱਖਿਆ। ਲੈ ਮੈਂ ਕਿਹਾ ਹੁਣੇ ਸਿੱਖੂਗਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਪੂ। ਕਹਿੰਦਾ ਵਾਟ? ਮੈਂ ਕਿਹਾ ਕਹਿ ਬਾਪੂ। ਕਹਿੰਦਾ ਵਾਟ? ਮੈਂ ਕਿਹਾ ਬਾਪੂ ਕਿਆ ਹੋਏ? ਓ ਬਾਪੂ, ਓ ਬਾਪੂ, ਓ ਬਾਪੂ, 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 ਬਾਪੂ। ਤੇ ਜਦ ਯੂਵੀ ਜਾਵੇ ਉਹਨੂੰ ਕਹਿੰਦਾ, "Hey, you are going to India to meet my ਬਾਪੂ।"
ਕੀ ਬਾਤ!
ਗੱਲ ਬੜੀ ਥੋੜੀ ਜਿਹੀ ਹੈ, ਛੋਟੀ ਜਿਹੀ ਹੈ, ਉਹਨੇ ਸਿੱਖ ਲਈ ਵੀ ਮੇਰਾ ਇੱਕ ਬਾਪੂ ਹੈ ਤੇ ਬਾਪੂ ਨੂੰ ਕਹਿੰਦੇ ਨੇ ਗ੍ਰੈਂਡਫਾਦਰ।
ਬਿਲਕੁਲ।
ਤੇ ਉਹ ਕਹਿੰਦਾ, ਅੱਛਾ ਅੱਛਾ, he is your father, oh, he is a big man. ਮੈਂ ਕਿਹਾ ਨਹੀਂ, ਉਹਨੂੰ ਕਹਿੰਦਾ ਵੱਡਾ ਬੰਦਾ। ਮੈਂ ਤੇ ਜਦ ਵੀ ਗੱਲ ਕਰਦੇ ਅੰਗਰੇਜ਼ੀ 'ਚ ਗੱਲ ਹੀ ਨਹੀਂ ਕਰਦੇ। ਹੋਰ ਮੈਂ ਕਿਹਾ, ਜੱਟਾ ਕੀ ਹਾਲ ਚਾਲ ਹੈ? ਇਹ ਕਹਿੰਦਾ, ਚੱਲ ਵੀ ਬਾਪੂ ਅੱਜ ਪਿੰਡ ਚਲੀ। ਤੂੰ ਆਪਣੇ ਪੋਤੇ ਦਾ ਘਰ ਬਸਾਤਾ, ਵਾਹਿਗੁਰੂ ਤੇਰਾ ਸ਼ੁਕਰ ਹੈ। ਤੂੰ ਆਪਣੇ ਪੋਤੇ ਨੂੰ ਠੀਕ ਕਰਤਾ, ਵਾਹਿਗੁਰੂ ਤੇਰਾ ਸ਼ੁਕਰ ਹੈ। ਤੇਰੇ ਦੋ ਬੱਚੇ ਤੂੰ ਲੈ ਲਏ ਸੀ ਤੇ ਦੋਨੋਂ ਵਾਪਸ ਕਰਤੇ। ਉਹ ਮੈਨੂੰ ਕਹਿੰਦਾ ਕਿ ਨਾ ਮੇਰੇ ਦਾਦਾ ਦਾਦੀ ਵਾਪਸ ਆ ਗਏ।
ਹੂੰ।
ਮੈਂ ਉਹਨੂੰ ਏਦਾਂ ਟਰੀਟ ਕਰਦਾ ਕਿ ਪੈਰੀਂ ਹੱਥ ਲਾਉਣਾ ਪੋਤੀ ਦੇ, ਕੀ ਹਾਲ ਹੈ ਮਾਤਾ ਜੀ, ਜੀ ਆਇਆਂ ਨੂੰ, ਪਿਤਾ ਜੀ, ਜੀ ਆਇਆਂ ਨੂੰ।
ਠੀਕ ਹੈ।
ਇਹ ਮੇਰੀ ਉਹਨਾਂ ਦੀ ਬੌਂਡਿੰਗ ਹੈ।
ਠੀਕ ਹੈ।
ਹੁਣ ਛੋਟੀ ਜਿਹੀ ਗੱਲ ਇਹ ਹੈ ਜਿਹੜੀ ਦਾਦੇ ਪੋਤੇ ਤੇ ਕਰ ਰਹੇ ਸੀ। ਉਹ ਆਇਆ ਓਰੇਨ ਤੇ ਯੂਵੀ ਨੇ ਕਿਹਾ, ਪਾਪਾ ਪੰਜਾਬੀ ਤਾਂ ਸਿਖਾਓ ਇਹਨੂੰ। ਮਹਾ ਮਿੰਟ ਦੋ ਚ। ਕਹਿੰਦਾ ਮੈਨੂੰ ਢਾਈ ਸਾਲ ਹੋ ਗਏ ਪੰਜਾਬੀ ਦਾ ਇੱਕ ਲਫ਼ਜ਼ ਨਹੀਂ ਸਿੱਖਿਆ। ਲੈ ਮੈਂ ਕਿਹਾ ਹੁਣੇ ਸਿੱਖੂਗਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਪੂ। ਕਹਿੰਦਾ ਵਾਟ? ਮੈਂ ਕਿਹਾ ਕਹਿ ਬਾਪੂ। ਕਹਿੰਦਾ ਵਾਟ? ਮੈਂ ਕਿਹਾ ਬਾਪੂ ਕਿਆ ਹੋਏ? ਓ ਬਾਪੂ, ਓ ਬਾਪੂ, ਓ ਬਾਪੂ, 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 ਬਾਪੂ। ਉਹ ਲੱਗ ਪਿਆ ਜੀ ਉਹ ਉਹ ਮੈਂ ਤੋਤੇ ਵਾਂਗੂ। ਹੁਣ ਉਹ ਇੰਗਲੈਂਡ ਜਦ ਵੀ ਹੁਣ ਆਇਆ ਹੋਇਆ ਤੇ ਉਹ ਕਹਿੰਦਾ, "ਵੇਅਰ is ਬਾਪੂ?"
ਅੱਛਾ।
ਉਹ ਕਹਿੰਦਾ ਬਾਪੂ ਗਿਆ ਪ੍ਰਮੋਸ਼ਨ ਤੇ। ਤੇ ਜਦ ਯੂਵੀ ਜਾਵੇ ਉਹਨੂੰ ਕਹਿੰਦਾ, "Hey, you are going to India to meet my ਬਾਪੂ।"
ਕੀ ਬਾਤ!
ਗੱਲ ਬੜੀ ਥੋੜੀ ਜਿਹੀ ਹੈ, ਛੋਟੀ ਜਿਹੀ ਹੈ, ਉਹਨੇ ਸਿੱਖ ਲਈ ਵੀ ਮੇਰਾ ਇੱਕ ਬਾਪੂ ਹੈ ਤੇ ਬਾਪੂ ਨੂੰ ਕਹਿੰਦੇ ਨੇ ਗ੍ਰੈਂਡਫਾਦਰ।
ਬਿਲਕੁਲ।
ਤੇ ਉਹ ਕਹਿੰਦਾ, ਅੱਛਾ ਅੱਛਾ, he is your father, oh, he is a big man. ਮੈਂ ਕਿਹਾ ਨਹੀਂ, ਉਹਨੂੰ ਕਹਿੰਦਾ ਵੱਡਾ ਬੰਦਾ।
ਹਾਂ।
ਗੱਲਾਂ ਸਿਰਫ ਸੰਸਕਾਰ ਦੀਆਂ ਦੇਣ ਦੀਆਂ। ਮੈਂ ਤੇ ਜਦ ਵੀ ਗੱਲ ਕਰਦੇ ਅੰਗਰੇਜ਼ੀ 'ਚ ਗੱਲ ਹੀ ਨਹੀਂ ਕਰਦੇ। ਹੋਰ ਮੇਰਾ ਜੱਟਾ ਕੀ ਹਾਲ ਚਾਲ ਹੈ? ਇਹ ਕਹਿੰਦਾ, ਚੱਲ ਵੀ ਬਾਪੂ ਅੱਜ ਪਿੰਡ ਚੱਲੀਏ।
ਹੂੰ।
ਇਹਦੇ ਪਿੰਡ ਚੱਲਿਆ ਜੀ ਮੈਂ ਰਾਤ ਨੂੰ।
ਅੱਛਾ।
ਹਾਂ, ਮੈਂ ਚੱਲ ਚੱਲੀਏ। ਗੱਲ ਬੜੀ ਥੋੜੀ ਜਿਹੀ ਹੈ, ਛੋਟੀ ਜਿਹੀ ਹੈ, ਉਹਨੇ ਸਿੱਖ ਲਈ ਵੀ ਮੇਰਾ ਇੱਕ ਬਾਪੂ ਹੈ ਤੇ ਬਾਪੂ ਨੂੰ ਕਹਿੰਦੇ ਨੇ ਗ੍ਰੈਂਡਫਾਦਰ।
ਬਿਲਕੁਲ।
ਤੇ ਉਹ ਕਹਿੰਦਾ, ਅੱਛਾ ਅੱਛਾ, he is your father, oh, he is a big man. ਮੈਂ ਕਿਹਾ ਨਹੀਂ, ਉਹਨੂੰ ਕਹਿੰਦਾ ਵੱਡਾ ਬੰਦਾ।
ਹਾਂ।
ਗੱਲਾਂ ਸਿਰਫ ਸੰਸਕਾਰ ਦੀਆਂ ਦੇਣ ਦੀਆਂ। ਮੈਂ ਤੇ ਜਦ ਵੀ ਗੱਲ ਕਰਦੇ ਅੰਗਰੇਜ਼ੀ 'ਚ ਗੱਲ ਹੀ ਨਹੀਂ ਕਰਦੇ। ਹੋਰ ਮੇਰਾ ਜੱਟਾ ਕੀ ਹਾਲ ਚਾਲ ਹੈ? ਇਹ ਕਹਿੰਦਾ, ਚੱਲ ਵੀ ਬਾਪੂ ਅੱਜ ਪਿੰਡ ਚੱਲੀਏ।
ਹੂੰ।
ਇਹਦੇ ਪਿੰਡ ਚੱਲਿਆ ਜੀ ਮੈਂ ਰਾਤ ਨੂੰ।
ਅੱਛਾ।
ਹਾਂ, ਮੈਂ ਚੱਲ ਚੱਲੀਏ।